ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਜਦੋਂ ਵੀ ਪੰਜਾਬ ਤੇ ਕੋਈ ਵਿਪਤਾ ਪਈ ਆ, ਕੋਈ ਆਫਤ ਆਈ ਆ, ਤਾਂ ਪੰਜਾਬ ਦੇ ਲੋਕਾਂ ਨੇ ਬੜੀ ਦਲੇਰੀ ਦੇ ਨਾਲ, ਬੜੀ ਬਹਾਦਰੀ ਦੇ ਨਾਲ ਉਹਨਾਂ ਦਾ ਮੁਕਾਬਲਾ ਕੀਤਾ। ਹੁਣ ਤੁਹਾਨੂੰ ਪਤਾ ਕਿ ਪੰਜਾਬ ਦੇ ਬਹੁਤ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆ ਚੁੱਕੇ ਨੇ। ਹੜ੍ਹਾਂ ਨੇ ਇੰਨੀ ਤਬਾਹੀ ਮਚਾਈ ਹੋਈ ਆ ਕਿ ਜਿਹੜੇ ਉੱਥੇ ਲੋਕ ਰਹਿ ਰਹੇ ਨੇ ਬਹੁਤ ਬੁਰੀ ਤਰ੍ਹਾਂ ਫਸ ਚੁੱਕੇ ਨੇ, ਭੁੱਖੇ ਮਰ ਰਹੇ ਨੇ, ਉਹਨਾਂ ਦੇ ਡੰਗਰ ਭੁੱਖੇ ਮਰ ਰਹੇ ਨੇ। ਤੇ ਪੰਜਾਬ ਦੇ ਲੋਕ, ਖਾਸ ਕਰਕੇ ਮਾਲਵੇ ਦੇ ਲੋਕ, ਉਹਨਾਂ ਹੜ੍ਹ ਪੀੜਤਾਂ ਲਈ ਆਪਣੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ, ਚਾਰਾ ਇਕੱਠਾ ਕਰਕੇ, ਪਸ਼ੂਆਂ ਲਈ ਦਾਲਾਂ ਵਗੈਰਾ ਸਭ ਕੁਝ ਇਕੱਠਾ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਲਈ ਉੱਥੇ ਜਾ ਰਹੇ ਨੇ। ਇਸੇ ਤਰ੍ਹਾਂ ਹੀ ਬਰਨਾਲੇ ਜ਼ਿਲ੍ਹੇ ਦੇ ਪਿੰਡ ਮੱਲੀਆਂ ਦੇ ਵਿੱਚੋਂ ਕਈ ਪਿੰਡਾਂ ਨੇ ਇਕੱਠੇ ਹੋ ਕੇ ਰਾਸ਼ਨ ਇਕੱਠਾ ਕਰਕੇ ਅੱਜ ਇੱਕ ਜਥਾ ਉਹਨਾਂ ਹੜ੍ਹ ਪੀੜਤਾਂ ਲਈ ਜਾ ਰਿਹਾ। ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਵੀ ਕਿੱਥੇ ਜਾ ਰਹੇ ਨੇ, ਕੀ ਕੁਝ ਲੈ ਕੇ ਜਾ ਰਹੇ ਨੇ।
ਅਸੀਂ ਸਾਡੀ ਇੱਕ ਜਿਹੜੀ ਟੀਮ ਦੇ ਥਰੂ ਪਿੰਡਾਂ 'ਚ ਅਨਾਊਂਸਮੈਂਟਾਂ ਕੀਤੀਆਂ ਸਾਡੇ ਸਾਬਕਾ ਸੈਨਿਕਾਂ ਨੇ। ਸਾਬਕਾ ਸੈਨਿਕਾਂ ਜੋ ਕੀਤੀਆਂ, ਉੱਥੋਂ ਦੀ ਨਗਰ ਪੰਚਾਇਤਾਂ, ਉੱਥੋਂ ਦੀਆਂ ਜਥੇਬੰਦੀਆਂ ਤੇ ਸਾਬਕਾ ਸੈਨਿਕ ਵੀਰ ਜੀ ਨੇ ਕਲੱਬ ਤੁਰੇ। ਇਹਦੇ ਵਿੱਚ ਸਾਡੇ ਨਾਲ ਤਲਵੰਡੀ ਪਿੰਡ ਆ, ਜੈਮਲ ਸਿੰਘ ਵਾਲਾ, ਕੋਠੇ ਜਟਾਣ ਤੇ ਮੱਲੀਆਂ, ਇੱਥੋਂ ਦੀਆਂ ਬੀਬੀਆਂ ਵੀ ਨਾਲ ਚਾਰ ਦਿਨ ਹੋਏ ਬਹੁਤ ਹੰਭਲਾ ਮਾਰੇ ਦਿਨ ਰਾਤ। ਅੱਗੇ ਫੌਜੀ ਬੰਦੇ ਆ ਅਸੀਂ, ਸਾਡਾ ਸਾਰੇ ਇੰਡੀਆ 'ਚ ਨੈਟਵਰਕ ਆ, ਸਾਡੇ ਨਾਲ ਨੌਕਰੀ ਕੀਤੀ ਆ ਤੇ ਸਾਡੇ ਕੋਲੇ ਗਰੁੱਪ ਬਣੇ ਆ। ਅਸੀਂ ਉੱਥੇ ਫੋਨ ਕੀਤਾ ਸਾਡੇ ਫੌਜੀ ਵੀਰਾਂ ਨੂੰ, ਉਹਨਾਂ ਨੇ ਅੱਗੇ ਜਾ ਕੇ ਪਿੰਡਾਂ ਦੀ ਰੇਕੀ ਕੀਤੀ, ਵੋਟਾਂ ਤੇ ਜਾ ਕੇ ਵੀ ਜਿੱਥੇ ਜ਼ਿਆਦਾ ਨੁਕਸਾਨ ਆ, ਵੀ ਕਿਹਦਾ ਨੁਕਸਾਨ ਆ, ਵੀ ਰਾਸ਼ਨ ਉਹਨਾਂ ਲੋਕਾਂ ਤੱਕ ਪਹੁੰਚੇ। ਅੱਜ ਅਸੀਂ ਤਰਨਤਾਰਨ ਜ਼ਿਲ੍ਹੇ ਦੇ ਮੁੰਡਾ ਪਿੰਡ 'ਚ ਜਾ ਰਹੇ ਹਾਂ। ਉੱਥੇ ਅਸੀਂ ਗੁਰਦੁਆਰਾ ਸਾਹਿਬ 'ਚ ਰੁਕਾਂਗੇ। ਸਾਡੇ ਫੌਜੀ ਵੀਰ ਸਾਡੇ ਮੂਹਰੇ ਆਉਣਗੇ ਹਰੀਕੇ ਪੱਤਣ ਪ੍ਰੋਪਰ। ਉਹ ਕੱਲ੍ਹ ਨੂੰ ਜਿਨ੍ਹਾਂ ਦਾ ਨੁਕਸਾਨ ਹੋਇਆ, ਬਾਬਾ ਆਨੰਦ ਸਿੰਘ ਦੀ ਅਗਵਾਈ ਹੇਠ, ਉਹਨਾਂ ਸਾਬਕਾ ਸੈਨਿਕਾਂ ਦੀ ਅਗਵਾਈ ਹੇਠ ਉਹ ਰਾਸ਼ਨ ਪ੍ਰੋਵਾਈਡ ਕੀਤਾ ਜਾਊਗਾ। ਬਾਕੀ ਸਾਡੇ ਵਧਾਤਿਆਂ ਪਿੰਡ ਆ, ਹੋਰ ਕਾਫੀ ਪਿੰਡਾਂ 'ਚ ਰਾਸ਼ਨ ਸ਼ੁਰੂ ਹੋ ਗਿਆ, ਸਹਿਣੇ ਵੀ ਹੋ ਗਿਆ, ਤੱਲੇਵਾਲ ਵੀ ਲੱਗੀ ਸੰਗਤ, ਹੋਰ ਪਿੰਡਾਂ 'ਚ ਵੀ ਲੱਗੀ, ਕਾਫੀ ਪਿੰਡਾਂ 'ਚ। ਉਹ ਜਿਵੇਂ ਜਿਵੇਂ ਅਸੀਂ ਅੱਗੇ ਮਿਲਾਪ ਕਰ ਰਹੇ ਹਾਂ ਫਿਰੋਜ਼ਪੁਰ ਜ਼ਿਲ੍ਹੇ 'ਚ ਜਿੱਥੇ ਜਿੱਥੇ ਆ, ਉਹ ਅਗਲਾ ਅਸੀਂ ਰਾਸ਼ਨ ਉੱਥੇ ਭੇਜਾਂਗੇ। ਪਹਿਲਾਂ ਵੀ ਅਸੀਂ ਤਰਨਤਾਰਨ 'ਚ ਕੁਛ ਸਾਡੇ ਜਥੇਬੰਦੀ ਦੇ ਵੀਰਾਂ ਨੇ ਅਚਾਰ ਤੇ ਤੂੜੀ ਭੇਜੀ ਸੀ, ਉਹਨਾਂ ਤੋਂ ਵੀ ਸਾਨੂੰ ਪਤਾ ਲੱਗਿਆ ਸੀਗਾ ਵੀ ਰਾਸ਼ਨ ਕਿੱਥੇ। ਇਹ ਬਿਲਕੁਲ ਪ੍ਰੋਪਰ ਤਰੀਕੇ ਨਾਲ ਜਿਵੇਂ ਜਿਵੇਂ ਲੋਕਾਂ ਦੀ ਡਿਮਾਂਡ ਹੋਊ ਤੇ ਸਾਡੇ ਸਾਬਕਾ ਸੈਨਿਕ ਤੇ ਨਗਰ ਪੰਚਾਇਤਾਂ ਤੇ ਸਾਡੇ ਸਾਰੇ ਮਜ਼ਦੂਰ ਵੀਰ ਵੀ ਕਰ ਰਹੇ ਆ। ਇਹਦੇ ਵਿੱਚ ਦੇਖੋ ਜੀ, ਸਾਨੂੰ ਬਾਬਾ ਜੀਵਨ ਸਿੰਘ ਦੀ ਫੁਲਵਾੜੀ ਨੇ ਵੀ ਤਿਲ ਫੁੱਟ ਦਿੱਤੀ ਆ, ਰਮਦਾਸ ਭਗਤ ਮੁਸਲਮਾਨ ਭਾਈਚਾਰਾ, ਹਰ ਕੌਮ ਨੇ, ਹਰ ਜਾਤੀ ਨੇ ਸਾਡਾ ਇਹ ਸਾਥ ਦਿੱਤਾ ਗਾ। ਦੁੱਖ ਦੀ ਘੜੀ ਦੇ ਵਿੱਚ ਹਰੇਕ ਨੇ ਸਾਨੂੰ ਆਪਣਾ ਤਿਲ ਫੁੱਟ ਜਿੰਨੀ ਦਾਨ ਵਿੱਤ ਸਮਾਨ। ਜੀ ਅਸੀਂ ਕੋਈ ਬੱਤੀ ਸਾਲ, ਕੋਈ ਤੀਹ ਸਾਲ, ਕੋਈ ਅਠਾਈ ਸਾਲ, ਕੋਈ ਵੀਹ ਸਾਲ ਸਰਵਿਸ ਕਰਕੇ ਆਇਆ। ਅਸੀਂ ਦੇਸ਼ ਨੂੰ ਪਹਿਲਾਂ ਸਰਹੱਦਾਂ ਤੋਂ ਬਚਾਇਆ। ਅਸੀਂ ਬਹੁਤ ਜਾਣਕਾਰ ਆ ਸਾਰੇ। ਸਰਕਾਰਾਂ ਦੇ ਨਾਲ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਉਹ ਟਾਈਮ ਆ ਗਿਆ। ਕਾਲੀਆਂ ਫੋਟੋਆਂ ਖਿਚਾਉਣ ਵਾਲੇ ਆ, ਕੁਛ ਨਹੀਂ। ਉਹ ਲੋਕ ਕੋਈ ਹੈਲੀਕਾਪਟਰ ਪ੍ਰੋਵਾਈਡ ਨਹੀਂ ਹੋਇਆ, ਜਿਹੜੇ ਵਿੱਚ ਫਸੇ ਆ, ਜਾਨਵਰ ਮਰ ਗਏ, ਕਿੰਨੇ ਬੇਜ਼ਬਾਨ। ਕੀ ਨਹੀਂ ਕਰ ਸਕਦਾ ਸਾਡਾ ਦੇਸ਼ ਜੇ ਵਿਸ਼ਵ ਦੀ ਚੌਥੀ ਸ਼ਕਤੀ ਆ। ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਦਾ ਵੀ ਤੁਸੀਂ ਇਹਦੇ ਵਿੱਚ ਪਹਿਲਾਂ ਪਤਾ ਵੀ ਜਦੋਂ ਜੂਨ ਜੁਲਾਈ ਦੇ ਮੀਂਹ ਆਉਣੇ ਆ, ਫਲੱਡ ਰਿਲੀਫ ਟੀਮਾਂ ਬਣਾਓ, ਤਿਆਰ ਕਰੋ, ਉਹ ਟਰੁੱਪ ਬਹਾਓ ਅਲੱਗ-ਅਲੱਗ ਵੋਟਾਂ ਦਸ ਦਸ ਇੱਕ ਪਿੰਡ ਦੇ ਵਿੱਚ, ਰਾਸ਼ਨ ਮੁਹੱਈਆ। ਸਾਡੀ ਫੌਜ ਨੂੰ ਲਾਓ, ਫੌਜ ਬਹੁਤ ਅੱਛੇ ਤਰੀਕੇ ਨਾਲ ਕਰਦੀ ਆ। ਹੁਣ ਸਾਡੀ ਫੌਜ ਲੱਗੀ ਆ ਡੇਰਾ ਬਾਬਾ ਨਾਨਕ ਵੱਲ, ਮੁੰਡੇ ਬੀਜੇਪੀਆਂ ਦੇ ਸਾਡੇ ਫੌਜੀ ਕੱਢ ਕੇ ਲਿਆ ਰਹੇ ਪਬਲਿਕ ਨੂੰ। ਵੀ ਮੈਂ ਇਹੀ ਸਰਕਾਰਾਂ ਨੂੰ ਕਹਿੰਦਾ ਵੀ ਤੁਸੀਂ ਫੌਜ ਨਾਲ ਮਿਲਾਪ ਕਰੋ, ਜਿਹੜੀ ਸਾਡੀ ਆਨ ਡਿਊਟੀ ਫੌਜ ਆ ਉਹਨਾਂ ਨੂੰ ਮੌਕਾ ਦਿਓ, ਉਹਨਾਂ ਨੂੰ ਮੰਗੋ। ਉਹ ਸਾਡੇ ਫੌਜੀ ਬਹੁਤ ਤਰੀਕੇ ਨਾਲ ਕੱਢ ਕੇ ਸਿਵਲ ਦਾ ਸਾਥ ਦੇਣਗੇ, ਸਾਡੇ ਫੌਜੀ ਸੇਵਾ ਕਰ ਰਹੇ ਆ। ਪਰ ਜਿਹੜੀ ਸਰਕਾਰ ਆ ਇੱਥੇ ਫੇਲੀਅਰ ਹੋ ਗਈ। ਫੌਜ ਕੀ ਜੇ ਹਰਾ ਚਾਰਾ ਚਲੋ ਪਿੰਡਾਂ 'ਚ ਜਾ ਵੜੂ, ਇਹ ਫੀਡ ਭੇਜ ਸਕਦੀ ਆ ਫੈਕਟਰੀਆਂ 'ਚੋਂ, ਪਾਣੀ ਦੀਆਂ ਬੋਤਲਾਂ, ਬਿਸਕੁਟਾਂ ਦੇ ਪੈਕਟ, ਹੋਰ ਰਾਸ਼ਨ ਪ੍ਰੋਵਾਈਡ ਕਰ ਸਕਦੀ ਆ। ਸਰਕਾਰ ਕੋਲ ਕਿਸ ਚੀਜ਼ ਦੀ ਕਮੀ ਆ? ਕੋਈ ਕਮੀ ਨਹੀਂ। ਸਾਡੇ ਸਾਰੇ ਅਸੀਂ ਪੈਨਸ਼ਨ ਤੋਂ ਦਸਵੰਧ, ਜਿਹੜਾ ਕਿਸਾਨ ਆ ਸਾਡੇ ਖੜੇ ਪਿੱਛੇ, ਇਹ ਆਪਣੀ ਫਸਲ ਤੋਂ ਦਸਵੰਧ। ਹਰੇਕ ਜ਼ਿਮੀਂਦਾਰ ਆਪਦੇ ਘਰੇ ਦੋ ਚਾਰ ਚਾਰ ਕੁਆਂਟਲ ਰਾਸ਼ਨ ਸਪੇਅਰ ਰੱਖਦਾ ਗਾ, ਜਿੰਨਾ ਉਹਨੂੰ ਸਾਲ ਦੀ ਲੋੜ ਆ, ਉਦੋਂ ਵੱਧ ਰੱਖਦਾ ਨਹੀਂ ਆ। ਕਿਉਂ? ਘਰਾਂ ਦੀਆਂ ਮਜਬੂਰੀਆਂ ਕਹੋ ਸਾਡੇ ਲੋਕਾਂ ਨਾਲ ਜਿਹੜਾ ਖੇਤੀ ਦੇ ਸਾਰਾ ਰੋਜ਼ਗਾਰ, ਪਰ ਇਹ ਲੋਕ ਅੱਗੇ ਆ ਰਹੇ ਆ। ਤੇ ਮੇਰੀ ਸਰਕਾਰ ਨੂੰ ਵੀ ਅਪੀਲ ਹੱਥ ਬੰਨ੍ਹ ਕੇ, ਉਹ ਮੈਂ ਹੁਣ ਰਹਿਮ ਕਰੋ, ਦੂਸਰੀਆਂ ਸਟੇਟਾਂ 'ਚ ਜਾ ਕੇ ਬਰਗਰ ਪੀਜ਼ੇ ਨਾ ਖਾਓ, ਹੁਣ ਰਹਿਮ ਕਰੋ ਇੱਥੇ, ਹੁਣ ਸਾਡੇ ਨਾਲ ਖੜੋ, ਹਰ ਥਾਂ ਖੜੋ, ਇਲਾਜ ਕਰਾਓ ਡੰਗਰਾਂ ਦਾ, ਲੋਕਾਂ ਨੂੰ ਦਵਾਈਆਂ ਦਿਓ, ਮੱਛਰਦਾਨੀਆਂ ਦਿਓ ਲੋਕਾਂ ਨੂੰ, ਓਡੋਮਾਸਾਂ ਦਿਓ। ਸੱਪ ਲੜ ਰਹੇ ਲੋਕਾਂ ਦੇ, ਪਸ਼ੂਆਂ ਦੇ ਲੜ ਰਹੇ ਵੀ ਇਹ ਹੈ, ਤੁਸੀਂ ਉਹਦਾ ਪ੍ਰੀਕਾਸ਼ਨ ਕਰੋ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ।
ਸੋ ਇਸ ਵੀਡੀਓ ਰਾਹੀਂ ਅਸੀਂ ਸਾਰੇ ਪੰਜਾਬੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਪਿੰਡਾਂ ਦੇ ਵਿੱਚੋਂ ਤਿਲ ਫੁੱਲ ਇਕੱਠਾ ਕਰਕੇ ਰਾਸ਼ਨ ਦੇ ਰੂਪ ਦੇ ਵਿੱਚ, ਮਾਇਆ ਦੇ ਰੂਪ ਦੇ ਵਿੱਚ ਆਪਾਂ ਉਹਨਾਂ ਲੋਕਾਂ ਦੀ ਮਦਦ ਕਰੀਏ ਜਿਹੜੇ ਹੜ੍ਹ ਪੀੜਤ ਨੇ। ਆਓ ਸਾਰੇ ਰਲ ਮਿਲ ਕੇ ਇੱਕ ਹੰਭਲਾ ਮਾਰੀਏ। ਉਹਨਾਂ ਲੋਕਾਂ ਤੇ ਅੱਜ ਵਕਤ ਪਿਆ, ਅੱਜ ਆਪਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਆਪਣੇ ਪਿੰਡਾਂ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਉਹਨਾਂ ਹੜ੍ਹ ਪੀੜਤਾਂ ਦੀ ਮਦਦ ਕਰੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਸਾਰਿਆਂ ਦਾ।